PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਕੱਲ ਨੂੰ VOTING ਹੋਣੀ ਹੈ ਤੇ VOTING ਤੋਂ ਪਹਿਲਾਂ ਮਾਹੌਲ ਪੂਰੇ ਤਰੀਕੇ ਦੇ ਨਾਲ ਗਰਮਾਇਆ ਹੋਇਆ ਹੈ। ਕੁਝ ਸਮਾਂ ਪਹਿਲਾਂ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਲੁਧਿਆਣੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਜ਼ਬਰਦਸਤ ਹੰਗਾਮਾ ਹੋਇਆ ਹੈ। ਕਾਂਗਰਸ ਪਾਰਟੀ ਦੇ ਜੋ ਉਮੀਦਵਾਰ ਨੇ Bharat BhushanAshu, ਉਹ ਵੀ ਮੌਕੇ ਦੇ ਉੱਤੇ ਆਏ, ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ ਔਰ ਆਰੋਪ ਲਗਾਏ ਜਾ ਰਹੇ ਨੇ ਪੰਜਾਬ ਪੁਲਿਸ ਦੇ ਉੱਤੇ ਕਿ ਉਹ ਪੂਰੇ ਦੇ ਪੂਰੇ ਤਰੀਕੇ ਨਾਲ ਜਿੰਨੀ ਵੀ ਸਰਕਾਰੀ ਤੰਤਰ ਹੈ ਉਹ ਕੰਮ ਕਰ ਰਿਹਾ ਹੈ aam aadmi party ਦੇ ਇਨਫਲੂਐਂਸ ਦੇ ਅੰਡਰ, ਯਾਨੀ ਕਿ aam aadmi party ਜੋ ਕੁਝ ਕਹਿ ਰਹੀ ਹੈ, ਜਿਸ ਤਰੀਕੇ ਦੀ ਕਾਰਵਾਈ ਕਰਵਾਉਣਾ ਚਾਹੁੰਦੀ ਹੈ, ਉਸ ਤਰੀਕੇ ਦੀ ਕਾਰਵਾਈ ਵਿਰੋਧੀਆਂ ਦੇ ਉੱਤੇ ਕੀਤੀ ਜਾ ਰਹੀ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ ਨੂੰ VOTING ਹੋਣੀ ਹੈ, ਕੁਝ ਘੰਟੇ ਬਾਕੀ ਨੇ, ਚੋਣ ਜਾਬਤਾ ਲੱਗਿਆ ਹੋਇਆ, ਹੁਣ ਕਿਸੇ ਵੀ ਤਰੀਕੇ ਦੀ ਕੋਈ ਪ੍ਰਮੋਸ਼ਨ ਨਹੀਂ ਹੋ ਸਕਦੀ, ਕਿਸੇ ਵੀ ਤਰੀਕੇ ਦੇ ਐਲਾਨ ਨਹੀਂ ਹੋ ਸਕਦੇ। ਹਾਂ, ਲੋਕ ਫਿਰ ਵੀ ਜਿਹੜੇ ਲੀਡਰ ਨੇ ਡੋਰ ਟੂ ਡੋਰ ਜਾ ਕੇ ਕੈਂਪੇਨਿੰਗ ਕਰ ਸਕਦੇ ਆ, ਲੇਕਿਨ aam aadmi party ਦੇ ਉੱਤੇ ਆਰੋਪ ਲੱਗੇ ਨੇ ਕਿ ਉਹਨਾਂ ਦੇ ਵਰਕਰ ਲੋਕਾਂ ਦੇ ਘਰੇ ਜਾ ਕੇ ਰਾਹਤ ਕਿਸੇ ਤਰੀਕੇ ਦੀ ਸਮੱਗਰੀ ਵੰਡ ਰਹੇ ਨੇ, ਜਿਸ ਤਰੀਕੇ ਨਾਲ ਰਾਸ਼ਨ ਵਗੈਰਾ ਹੁੰਦਾ, ਪੈਸੇ ਹੁੰਦੇ ਨੇ ਔਰ ਸ਼ਰਾਬ ਵੰਡੀ ਜਾ ਰਹੀ ਹੈ। ਇਸ ਤਰੀਕੇ ਦੇ ਆਰੋਪ ਲਗਾਏ ਜਾ ਰਹੇ ਨੇ, ਕਾਂਗਰਸ ਪਾਰਟੀ ਨੇ ਲਗਾਏ ਨੇ ਔਰ aam aadmi party ਦੇ ਉੱਤੇ ਲਗਾਏ ਨੇ। ਤੇ ਜਿਵੇਂ ਹੀ ਇਹ ਆਰੋਪ ਲਗਾਏ, ਇੱਕ ਬੰਦਾ ਫੜਿਆ ਵੀ ਗਿਆ। ਇਹ Bharat BhushanAshu ਵੀ ਕਹਿ ਰਹੇ ਨੇ ਕਿ ਕੁਝ ਸਮਾਂ ਪਹਿਲਾਂ ਅਸੀਂ aam aadmi party ਦਾ ਇੱਕ ਬੰਦਾ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਤੇ ਕੁਝ ਘੰਟਿਆਂ ਦੇ ਬਾਅਦ ਹੀ ਪੁਲਿਸ ਆਉਂਦੀ ਹੈ ਔਰ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਧਮਕਾਉਣ ਲੱਗ ਜਾਂਦੀ ਹੈ, ਪਾਰਟੀ ਦੇ ਦਫ਼ਤਰ ਦੇ ਅੰਦਰ ਆਉਂਦੀ ਹੈ ਔਰ ਇੱਕ ਨੌਜਵਾਨ ਨੂੰ ਧੱਕੇ ਦੇ ਨਾਲ ਬਾਹਰ ਕੱਢ ਲੈਂਦੀ ਹੈ, ਸੜਕ ਦੇ ਉੱਤੇ ਲੰਮਾ ਪਾ ਲੈਂਦੀ ਹੈ। ਤੇ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸੜਕ ਦੇ ਉੱਤੇ ਉਸ ਨੌਜਵਾਨ ਨੂੰ ਲੰਮਾ ਪਾਇਆ ਹੋਇਆ ਤੇ ਨਾਲ ਆਪਣੇ ਲੈ ਕੇ ਜਾਣਾ ਚਾਹੁੰਦੇ ਨੇ ਥਾਣੇ। ਤੇ ਜਿਵੇਂ ਹੀ ਇਹ ਗੱਲ Bharat BhushanAshu ਨੂੰ ਪਤਾ ਚੱਲਦੀ ਹੈ, ਕਿਉਂਕਿ ਲਾਗਲੇ ਇਲਾਕਿਆਂ ਦੇ ਵਿੱਚ ਉਹ ਆਪਣੀ ਕੈਂਪੇਨਿੰਗ ਦੇ ਲਈ ਗਏ ਹੁੰਦੇ ਨੇ, ਤੇ ਨਾਲ ਦੀ ਨਾਲ ਹੀ Bharat BhushanAshu ਮੌਕੇ ਦੇ ਉੱਤੇ ਆ ਜਾਂਦੇ ਨੇ। ਜਦੋਂ ਦੇਖਦੇ ਨੇ ਕਿ ਜ਼ਬਰਦਸਤ ਹੰਗਾਮਾ ਹੋ ਰਿਹਾ ਹੈ, ਕਾਂਗਰਸ ਪਾਰਟੀ ਦਾ ਇੱਕ ਨੌਜਵਾਨ ਵਰਕਰ ਹੈ, ਉਸ ਨੂੰ ਜ਼ਮੀਨ ਦੇ ਉੱਤੇ ਲੰਮਾ ਪਾਇਆ ਹੋਇਆ ਹੈ, ਪੰਜ ਸੱਤ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਘੇਰਿਆ ਹੋਇਆ, ਉਸ ਨੂੰ ਧੂ ਰਹੇ ਨੇ, ਲੱਤਾਂ ਤੋਂ ਚੱਕਿਆ ਜਾ ਰਿਹਾ, ਕਦੇ ਉਹਨੂੰ ਬਾਹਾਂ ਤੋਂ ਫੜਦੇ ਆ, ਉਹਨੂੰ ਚੱਕ ਕੇ ਲਿਜਾਣ ਦੀ ਕੋਸ਼ਿਸ਼ ਕਰਦੇ ਆ ਤੇ ਆਪੇ ਦੇ ਵਿੱਚੋਂ ਬਾਹਰ ਹੋ ਜਾਂਦੇ ਨੇ Bharat BhushanAshu. ਤੇ ਪੁਲਿਸ ਦੇ ਨਾਲ ਧੱਕਾ ਮੁੱਕੀ ਮੌਕੇ ਤੇ ਹੁੰਦੀ ਹੈ, ਕਾਫੀ ਜ਼ਿਆਦਾ ਗਹਿਮੋ ਗਹਿਮੀ ਔਰ ਗਰਮਾਹਟ ਵਾਲਾ ਮਾਹੌਲ ਬਣ ਜਾਂਦਾ ਹੈ। ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੱਲ੍ਹ ਨੂੰ ਇਲੈਕਸ਼ਨ ਹੋ ਰਹੇ ਨੇ, ਇਲੈਕਸ਼ਨ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਸਾਰੀ ਪਾਰਟੀਆਂ ਦੀ ਕਿ ਕਿਹੜਾ ਬੰਦਾ ਕਿੱਥੋਂ ਇਲੈਕਸ਼ਨ ਲੜ ਰਿਹਾ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। aam aadmi party ਨੇ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ, Bharat BhushanAshu ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਬੀਜੇਪੀ ਨੇ ਜੀਵਨ ਗੁਪਤਾ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਅਕਾਲੀ ਦਲ ਨੇ ਪਰਉਪਕਾਰ ਸਿੰਘ ਘੁੰਮਣ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ। ਜੋ ਚੋਣ ਹੈ ਜ਼ਬਰਦਸਤ ਹੋਣ ਦੀ ਉਮੀਦ ਹੈ ਔਰ ਉਸ ਤੋਂ ਪਹਿਲਾਂ ਇਹ ਵੀ ਸੀ ਕਿ ਹੰਗਾਮਾ ਵੀ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੀਆਂ ਹੁਣ ਤਸਵੀਰਾਂ ਸਾਹਮਣੇ ਆਈਆਂ ਨੇ, ਇਹਨੇ ਇਸ ਖਦਸ਼ੇ ਨੂੰ ਹੋਰ ਵੀ ਜ਼ਿਆਦਾ ਵਧਾ ਦਿੱਤਾ ਹੈ ਕਿ ਕੱਲ ਨੂੰ VOTING ਵਾਲੇ ਦਿਨ ਹੋਰ ਵੀ ਐਸੇ ਹੰਗਾਮੇ ਹੋ ਸਕਦੇ ਨੇ। ਤੇ ਹੁਣੀ ਤੋਂ ਪੁਲਿਸ ਮੁਸਤੈਦ ਹੈ, ਲੇਕਿਨ ਕਿਸ ਤਰੀਕੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜ਼ਬਰਦਸਤ, ਆਪਣੀ ਸਕਰੀਨਾਂ ਤੇ ਦੇਖੋ ਕਿੰਨੀ ਜ਼ਬਰਦਸਤ ਬਹਿਸ ਹੋ ਰਹੀ ਹੈ। Bharat BhushanAshu ਤਾਂ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਜੋ ਪੁਲਿਸ ਹੈ ਉਹ ਹੱਥ ਠੋਕਾ ਬਣ ਕੇ ਕੰਮ ਕਰ ਰਹੀ ਹੈ, ਯਾਨੀ ਕਿ ਜੋ aam aadmi party ਉੱਤੋਂ ਆਦੇਸ਼ ਦੇ ਰਹੀ ਹੈ, ਹੁਕਮ ਦੇ ਰਹੀ ਹੈ, ਤੇ ਉਹਨਾਂ ਦੇ ਹੁਕਮਾਂ ਦੀ ਇੰਨ ਬਿੰਨ ਪਾਲਣਾ ਕਰ ਰਹੀ ਹੈ ਪੰਜਾਬ ਪੁਲਿਸ। ਉਹਨਾਂ ਨੂੰ ਕੋਈ ਫਿਕਰ ਨਹੀਂ ਕਿ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਕਿ ਇਸ ਵਕਤ ਪੁਲਿਸ ਦਾ ਕੰਮ ਹੈ ਨਿਊਟਰਲ ਹੋ ਕੇ ਸਭ ਨੂੰ ਪ੍ਰੋਟੈਕਸ਼ਨ ਦੇਣੀ ਤਾਂ ਕਿ ਕੋਈ ਧੱਕਾ ਨਾ ਕਰੇ, ਲੇਕਿਨ ਇਸ ਥਾਂ ਦੇ ਉੱਤੇ Bharat BhushanAshu ਕਹਿ ਰਹੇ ਨੇ ਕਿ ਧੱਕਾ ਤਾਂ ਸਾਡੇ ਨਾਲ ਹੋ ਰਿਹਾ, ਨਾ ਸਿਰਫ ਸਾਡੇ ਨਾਲ ਹੋ ਰਿਹਾ ਹੈ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੋਣ, ਉਹ ਪ੍ਰਚਾਰ ਕਰ ਰਹੇ ਹੋਣ, ਉਹਨਾਂ ਨਾਲ ਧੱਕਾ ਕਰ ਰਹੀ ਹੈ aam aadmi party ਦੀ ਸਰਕਾਰ, ਬੀਜੇਪੀ ਹੋਵੇ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ, ਆਜ਼ਾਦ ਕੈਂਡੀਡੇਟ ਦੀ ਤਾਂ ਗੱਲ ਹੀ ਛੱਡ ਦਿਓ, ਉਹਨਾਂ ਦੇ ਉੱਤੇ ਤਾਂ ਪ੍ਰੈਸ਼ਰ ਹੀ ਇਸ ਕਦਰ ਦਾ ਹੁੰਦਾ ਹੈ। ਇਸ ਤੋਂ ਇਲਾਵਾ ਕਾਂਗਰਸ ਦੇ ਨਾਲ ਜੋ ਕੁਝ ਹੋ ਰਿਹਾ ਉਹ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ। ਨਾ ਸਿਰਫ ਅਸੀਂ ਇਸ ਵਕਤ ਸਾਰੇ ਲੁਧਿਆਣੇ ਵਾਲੇ ਦੇਖ ਰਹੇ ਨੇ, ਉਸ ਲੁਧਿਆਣੇ ਹਲਕੇ ਦੇ ਲੋਕ ਵੀ ਦੇਖ ਰਹੇ ਨੇ ਜਿਨ੍ਹਾਂ ਨੂੰ ਕੱਲ੍ਹ ਨੂੰ ਜਿਨ੍ਹਾਂ ਨੇ ਕੱਲ੍ਹ ਨੂੰ ਆਪਣੇ ਵੋਟ ਦੀ ਚੋਟ ਦਾ ਇਸਤੇਮਾਲ ਕਰਨਾ ਹੈ। ਇਸੇ ਲਈ ਕਹਿੰਦੇ ਨੇ ਕਿ ਜਾਗਰੂਕ ਬਣੋ, ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ ਔਰ ਜੇਕਰ ਤੁਹਾਨੂੰ ਲੱਗਦਾ ਤੁਹਾਡੇ ਇਲਾਕੇ ਦੇ ਵਿੱਚ ਕੰਮ ਹੋਇਆ ਹੈ ਤਾਂ ਜ਼ਰੂਰ ਆਪਣੇ ਕੈਂਡੀਡੇਟ ਨੂੰ ਦੁਬਾਰਾ ਜਿਤਾਓ, ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਜੋ ਲੀਡਰ ਹੈ, ਜੋ ਤੁਹਾਡਾ ਐਮਐਲਏ ਹੈ, ਜੋ ਤੁਹਾਡਾ ਐਮਪੀ, ਉਹਨੇ ਕੰਮ ਚੰਗਾ ਨਹੀਂ ਕੀਤਾ, ਤਾਂ ਵੋਟ ਦੀ ਚੋਟ ਦੇਣ ਦਾ ਇਸ ਤੋਂ ਵਧੀਆ ਤਰੀਕਾ ਔਰ ਇਸ ਤੋਂ ਵਧੀਆ ਸਮਾਂ ਨਹੀਂ ਹੋ ਸਕਦਾ। ਕੁਝ ਘੰਟੇ ਬਾਕੀ ਨੇ, ਕੁਝ ਘੰਟਿਆਂ ਦੇ ਬਾਅਦ VOTING ਹੋਣੀ ਹੈ ਔਰ ਤੇਈ ਨੂੰ ਤੇਈ ਤਰੀਕ ਨੂੰ ਯਾਨੀ ਕਿ ਤੇਈ ਜੂਨ ਨੂੰ ਇਸ ਤੋਂ ਬਾਅਦ ਨਤੀਜੇ ਐਲਾਨੇ ਜਾਣੇ ਨੇ। ਚਾਰ ਪੰਜ ਦਿਨਾਂ ਦਾ ਹੀ ਵਿੱਚ ਫਰਕ ਹੈ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਹੈ, ਉੱਨੀ ਜੂਨ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ VOTING ਹੋਣੀ ਹੈ। ਕੁੱਲ ਇੱਕ ਲੱਖ ਚੁਹੱਤਰ ਹਜ਼ਾਰ ਚਾਰ ਸੌ ਸੈਂਤੀ ਦੇ ਕਰੀਬ ਵੋਟਰ ਨੇ ਔਰ ਇੱਕ ਸੌ ਚੁਰਾਨਵੇਂ ਬੂਥ ਬਣਾਏ ਗਏ ਨੇ। ਤੇ ਤਸਵੀਰਾਂ ਚੋਣਾਂ ਤੋਂ ਪਹਿਲਾਂ ਕਿਸ ਤਰੀਕੇ ਦੀਆਂ ਸਾਹਮਣੇ ਆ ਰਹੀਆਂ ਨੇ ਤੁਸੀਂ ਉਹ ਦੇਖ ਲਓ, ਔਰ ਤੁਹਾਨੂੰ ਐਮਬੀਐਂਸ ਨਾਲ ਆਵਾਜ਼ ਸੁਣਾਉਂਦੇ ਆ ਕਿਸ ਤਰੀਕੇ ਨਾਲ ਜ਼ਬਰਦਸਤ ਬਹਿਸ ਹੁੰਦੀ ਹੈ Bharat BhushanAshu ਦੀ ਪੰਜਾਬ ਪੁਲਿਸ ਦੇ ਜਵਾਨਾਂ ਦੇ ਨਾਲ। ਆ ਜ਼ਰਾ ਸੁਣੋ ਤੁਸੀਂ ਗੱਲ।
ਜਿਹੜੇ ਲੜਕੇ ਨੇ ਦੋ ਘੰਟੇ ਪਹਿਲਾਂ aam aadmi ਪਾਸ- ਪਾਰਟੀ ਦਾ ਰਾਸ਼ਨ ਵੰਡ ਹੋ ਰਿਹਾ ਸੀ, ਜਿਹੜਾ ਸੂਟ ਸਾਟ ਵੰਡ ਹੋ ਰਹੇ ਸੀ, ਉਹ ਪਕੜੇ। ਉਦੋਂ ਮੈਂ ਵੀ ਪਹੁੰਚਿਆ ਮੌਕੇ ਤੇ, ਪ੍ਰੈਸ ਵੀ ਪਹੁੰਚੀ ਔਰ ਅਸੀਂ ਪੁਲਿਸ ਨੂੰ, ਚੌਕੀ ਨੂੰ, ਥਾਣੇ ਵਾਲਿਆਂ ਨੂੰ, ਸਭ ਨੂੰ ਕੰਪਲੇਂਟ ਕਰਕੇ ਵੀ ਆਓ ਇੱਥੇ। ਕੋਈ ਨਹੀਂ ਆਇਆ। ਘੰਟਾ ਮੈਂ ਵੀ ਇੰਤਜ਼ਾਰ ਕਰਕੇ ਜਦੋਂ ਹਲੇ ਕਰਕੇ ਦੂਸਰੇ ਮਹੱਲਿਆਂ 'ਚ ਜਾ ਗਿਆ ਹੀ ਸੀਗਾ, ਆਪਣੇ ਬੂਥ ਬਾਥ ਚੈੱਕ ਕਰਦਾ, ਪਿੱਛੋਂ ਫੋਨ ਆ ਗਿਆ, ਪੁਲਿਸ ਉਹਨੂੰ ਹੀ ਪਕੜਨ ਆ ਗਈ।
ਜੀ ਜੀ ਜੀ।
ਔਰ ਜਦੋਂ ਮੈਂ ਵਾਪਸ ਪਹੁੰਚਿਆ ਤਾਂ ਇੱਥੇ ਘੜੀਸ ਰਹੀ ਸੀ।
ਜੀ।
ਮੈਂ ਸੀਪੀ ਨੂੰ ਵੀ ਫੋਨ ਕਰਿਆ, ਉਹ ਵੀ ਕਹਿੰਦੇ ਮੈਂ ਦੇਖਦਾ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿਤਾ ਅਸੀਂ ਲਿਜਾਣ ਨਹੀਂ ਦੇਣਾ ਬੰਦਾ, ਉਹਦਾ ਕਸੂਰ ਕੋਈ ਨਹੀਂ। ਕਸੂਰ ਬਣਾ ਲੈਣ ਜਾ ਕੇ ਉੱਥੇ, ਇੱਥੇ ਹੀ ਕੰਪਲੇਂਟ ਲਿਖਣੀ ਸ਼ੁਰੂ ਕਰ ਦਿੰਦੇ ਆ ਜਦੇ ਹੀ।
ਹੂੰ।
ਕਿਸੇ ਦੇ ਵੀ ਖਿਲਾਫ, ਆਪ ਹੀ ਕੰਪਲੇਨੈਂਟ ਨੇ ਜੀ। ਔਰ ਇਹ ਇੱਥੇ ਦਾ ਚੌਕੀ ਇੰਚਾਰਜ ਤੇ ਇਹ ਐਸਐਚਓ ਤਾਂ ਬਿਲਕੁਲ ਇਹਨਾਂ ਨੇ ਸ਼ਰਮ ਲਾਈ ਹੋਈ ਹੈ। ਉਹਨਾਂ ਦਾ ਵਰਕਰ ਬਣ ਕੇ ਕੰਮ ਕਰ ਰਿਹਾ aam aadmi party ਦਾ। ਸੀਨੀਅਰ ਅਥਾਰਟੀਆਂ ਦੇਖਦੇ ਆ ਕਿੱਦਾਂ ਕੰਮ ਕਰਦੀਆਂ, ਕੀ ਇਹਦੇ ਤੇ ਐਕਸ਼ਨ ਲੈਂਦੀਆਂ, ਨਹੀਂ ਤਾਂ ਹਰ ਤਰੀਕੇ ਦੀ ਲੜਾਈ ਲੜਨ ਲਈ ਅਸੀਂ ਤਿਆਰ ਬੈਠੇ।
ਕੋਈ
ਬਿਲਕੁਲ ਲਿਖਣਗੇ, ਸਾਡੀਆਂ ਅਥਾਰਟੀਆਂ ਹੁਣੇ ਲਿਖਣ।
ਆਸ਼ੂ ਜੀ, ਬਹਿਸ ਵੀ ਹੋ ਰਹੀ ਸੀ।
ਸਰ, ਬੀਜੇਪੀ ਨੇ ਵੀ ਇਲਜ਼ਾਮ ਲਗਾਏ ਨੇ। ਬੀਜੇਪੀ ਕਹਿੰਦੀ ਅਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ ਇਸੇ ਮੁੱਦੇ ਤੇ, ਜਿਸ ਮੁੱਦੇ ਤੇ ਤੁਸੀਂ ਕਹਿੰਦੇ।
ਜਿਸ ਮੁੱਦੇ ਤੇ ਤੁਹਾਡੇ ਨਾਲ ਉਹ
ਸਭ ਜਗ੍ਹਾ ਜਿਹੜਾ ਉਹਨਾਂ ਨੂੰ ਰੋਕਦਾ ਆ, ਇਹਨਾਂ ਨੇ ਸ਼ਰਮ ਲਾਈ। ਬਿਲਕੁਲ ਪ੍ਰਸ਼ਾਸਨ ਉਹਨਾਂ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਆਸ਼ੂ ਜੀ, ਬਹਿਸ ਬਹਿਸ ਬਹੁਤ
ਅਜੇ ਪੂਰੀ ਰਾਤ ਬਾਕੀ ਆ, ਲੱਗਦਾ ਕਿ ਹੋਰ ਵੀ?
ਮੈਂ ਕਿਹਾ ਜੀ, ਇਹ ਜਿਹੜਾ ਧੱਕਾ ਕਰਨਗੇ ਉਹਨੂੰ ਉਹਦੇ ਨਾਲ ਲੜਾਂਗੇ ਸਾਹਿਬ। ਇਹ ਅੱਜ ਤੋਂ ਹੀ ਲੜਾਈ ਚਾਲੂ ਹੈ। ਜਿਹੜੀ ਲੜਾਈ ਅਸੀਂ ਲੋਕਾਂ ਤੋਂ ਮੰਗੀ ਸੀ ਵੀ ਇਸ ਪ੍ਰਸ਼ਾਸਨ ਦੇ ਧੱਕੇ ਦੇ ਖਿਲਾਫ ਅੱਜ ਵੋਟ ਪਾਉਣ ਦੀ ਲੋੜ ਹੈ, ਅੱਜ ਸਰਕਾਰ ਦੇ ਧੱਕੇ ਦੇ ਖਿਲਾਫ ਵੋਟ ਪਾਉਣ ਦੀ ਲੋੜ ਹੈ। ਇਹ ਲੜਾਈ ਅੱਜ ਤੋਂ ਹੀ ਚਾਲੂ ਹੈ।
ਆਸ਼ੂ ਜੀ
ਚਾਹੇ ਇੱਥੇ ਸੜਕਾਂ ਤੇ ਲੜਨਾ ਪਏ, ਚਾਹੇ ਉਹਨਾਂ ਦੇ ਦਫ਼ਤਰਾਂ 'ਚ, ਜੇਲ੍ਹਾਂ 'ਚ ਜਾਣਾ ਪਏ, ਕੋਈ ਡਰੇਗਾ ਨਹੀਂ, ਕੋਈ ਡਰੇਗਾ ਨਹੀਂ।
ਆਸ਼ੂ ਜੀ, ਬਹਿਸ ਬਹੁਤ ਹੋ ਰਹੀ ਸੀ ਪੁਲਿਸ ਅਧਿਕਾਰੀ ਨਾਲ, ਕੀ ਗੱਲਬਾਤ ਕੀ ਹੋ ਰਹੀ ਸੀ?
ਉਹਨਾਂ ਦੀ ਬਦਤਮੀਜ਼ੀਆਂ ਦੇ ਖਿਲਾਫ ਹੋ ਰਹੀ ਸੀ। ਜਿਵੇਂ ਪਤਾ ਚੱਲਿਆ ਵੀ ਉਹਨਾਂ ਨੇ ਉਹਦੇ ਮੂੰਹ ਤੇ ਵੀ ਠੁੱਡੇ ਮਾਰੇ ਨੇ ਵਰਕਰ ਦੇ, ਫਿਰ ਗੁੱਸਾ ਆਣਾ ਸੁਭਾਵਿਕ ਹੈ।
ਠੀਕ ਹੈ ਜੀ।
ਜਦੋਂ ਆਸ਼ੂ ਜੀ ਸਮਾਨ ਫੜਿਆ ਗਿਆ, ਤੁਹਾਡੇ ਵਰਕਰ ਉਦੋਂ ਹੀ ਕਹਿ ਰਹੇ ਸੀ ਕਿ ਉਦੋਂ ਹੀ ਉਹਨਾਂ ਨੂੰ ਥ੍ਰੈਟ ਮਿਲਣੇ ਆ ਜੋ ਸ਼ੁਰੂ ਹੋ ਚੁੱਕੇ ਸੀ, ਜਦੋਂ ਉਹਨਾਂ ਨੇ aam aadmi party ਦੇ ਸਮਾਨ।
ਥ੍ਰੈਟ ਦਿੰਦਾ ਕੌਣ ਹੈ? ਥ੍ਰੈਟ ਵੀ ਇਹੀ ਦਿੰਦੇ ਨੇ ਜਿਹੜੇ ਵਰਦੀ 'ਚ ਫਿਰਦੇ ਨੇ, ਉਹਨਾਂ ਦੇ ਵਰਕਰ ਬਣੇ।
ਜਵਾਹਰ ਨਗਰ ਕੈਂਪ ਦਾ ਏਰੀਆ ਜੀ ਇਹ। ਇੱਥੇ ਅੱਜ ਸਾਡੇ ਬੰਦਿਆਂ ਨੂੰ ਦਫ਼ਤਰ ਦੇ ਵਿੱਚੋਂ ਕੱਢ ਕੇ ਪੰਜਾਬ ਪੁਲਿਸ ਲੈ ਕੇ ਜਾ ਰਹੀ ਸੀ, ਤਾਂ ਕਰਕੇ ਇੱਥੇ ਇਕੱਠ ਹੋਇਆ। ਪੰਜਾਬ ਪੁਲਿਸ ਬਹੁਤ ਧੱਕਾ ਕਰ ਰਹੀ ਹੈ। ਸਾਡੇ ਮੁੰਡੇ ਨੇ ਉਧਰਲੇ ਪਾਸੇ aam aadmi party ਦੇ ਬੰਦਿਆਂ ਨੂੰ ਰਾਸ਼ਨ ਵੰਡਦੇ ਹੋਏ ਰੰਗੇ ਹੱਥੀਂ ਫੜਿਆ। ਉਹਦੀ ਖੁੰਦਕ ਕੱਢਣ ਵਾਸਤੇ
ਕੋਈ ਹੱਥੋਂ ਪਾਈ ਹੋਈ, ਕਹਿੰਦੇ ਘੜੀਸ ਕੇ ਲਿਜਾਇਆ ਜਾ ਰਿਹਾ ਕਿਸੇ ਨੂੰ।
ਇੱਥੋਂ ਦਫ਼ਤਰ ਦਾ ਤਾਲਾ ਭੰਨ ਕੇ ਉਹਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਦਫ਼ਤਰ, ਆਹ ਸਾਹਮਣੇ ਦਫ਼ਤਰ ਹੈ ਜੀ, ਇਹ ਸਾਡਾ ਕਾਂਗਰਸ ਪਾਰਟੀ ਦਾ ਦਫ਼ਤਰ ਬਣਾਇਆ ਗਿਆ।
ਇਹ ਕਿਹਨਾਂ ਦਾ ਦਫ਼ਤਰ, ਕਿਹਨਾਂ ਦਾ ਇਹ?
ਇਸ ਦਫ਼ਤਰ ਦੇ ਬਾਹਰ ਉਹਨੂੰ ਤਾਲਾ ਤੋੜ ਕੇ ਬਾਹਰ ਖਿੱਚਿਆ ਮੁੰਡੇ ਨੂੰ। ਅੰਦਰ ਚਾਰ ਪੰਜ ਮੁੰਡੇ ਬੈਠੇ ਸੀ ਪੰਜਾਬ ਪੁਲਿਸ ਦੇ ਬੰਦਿਆਂ ਨੇ।
ਕਿਹਨਾਂ ਨੇ ਖਿੱਚਿਆ, ਕਿਹਨਾਂ ਨੇ? ਕਿਸ ਗੱਲੋਂ ਕਿਸ ਗੱਲੋਂ ਖਿੱਚਿਆ, ਪਤਾ ਲੱਗਿਆ?
ਇਹ ਕੋਈ ਗੱਲ ਨਹੀਂ ਦੱਸੀ ਜੀ ਉਹਨਾਂ ਨੇ, ਸਿਰਫ ਧੱਕਾ ਕੀਤਾ ਸਾਡੇ ਨਾਲ। ਸਾਡਾ ਮੁੰਡਾ ਧੱਕਾ ਕਰਕੇ ਲੈ ਕੇ ਚੱਲੇ ਸੀ। ਆਸ਼ੂ ਜੀ ਆ ਗਏ, ਹੋਰ ਸਾਰੇ ਅਸੀਂ ਇਕੱਠੇ ਹੋਏ ਆ। ਅਸੀਂ ਪੰਜਾਬ ਪੁਲਿਸ ਦਾ ਧੱਕਾ ਨਹੀਂ ਸਹਾਂਗੇ।
ਕੀ ਲੱਗਦਾ ਕੀ ਆ ਜੀ?
ਇਹ ਇਹ ਸਾਡੇ ਨਾਲ ਧੱਕਾ ਹੋ ਰਿਹਾ ਸਿਰਫ ਇਸ ਵਜ੍ਹਾ ਕਰਕੇ ਕਿ ਸਾਡੀ ਪਾਰਟੀ ਉੱਪਰ ਜਾ ਰਹੀ ਹੈ, aam aadmi party ਹਾਰ ਰਹੀ ਹੈ। ਆਪਣੀ ਖੁੰਦਕ ਕੱਢਣ ਵਾਸਤੇ, ਆਪਣੀ ਹਾਰ ਨੂੰ ਬਚਾਉਣ ਵਾਸਤੇ ਸਾਡੇ ਨਾਲ ਕਾਂਗਰਸ ਪਾਰਟੀ ਨਾਲ ਧੱਕਾ ਕੀਤਾ ਜਾ ਰਿਹਾ।